Amritsar ਔਰ ਪੰਜਾਬ ਦਾ ਸ਼ੀਰਸ਼ ਨੇਤ੍ਰਿਤਵ ਔਰ ਸਤਿਕਾਰਯੋਗ ਪੱਤਰਕਾਰ ਬੰਧੂਓ, ਮੈਂ ਤੁਹਾਡਾ ਸਵਾਗਤ ਕਰਨਾ ਕਿ ਅੱਜ ਜਿਹੜਾ ਨਗਰ ਨਿਗਮ ਚੁਣਾਵ ਹੈ, ਉਹਦੇ ਤੇ ਮੈਂ ਵੋਟਰਸ ਜਿਹੜੇ ਨੇ ਤੁਹਾਡੇ ਮਾਧਿਅਮ ਦੇ ਨਾਲ ਇਹ ਉਹਨਾਂ ਨੂੰ ਅਪੀਲ ਕਰਨਾ, ਉਹਨਾਂ ਨੂੰ ਬੇਨਤੀ ਕਰਨਾ, ਉਹਨਾਂ ਨੂੰ ਨਿਵੇਦਨ ਕਰਨਾ ਕਿ ਵੋਟ ਜਿਹੜਾ ਪਾਓ, ਉਹ ਪਰਫਾਰਮੈਂਸ ਦੇ ਲਿਹਾਜ਼ ਨਾਲ ਪਾਓ ਕਿ ਕਿਹਦੀ ਕੀ ਪਰਫਾਰਮੈਂਸ ਰਹੀ, ਉਹਦਾ ਤੁਲਨਾ ਕਰੋ ਤੇ ਫਿਰ ਵੋਟ ਪਾਓ। ਤੁਸੀਂ ਭਾਰਤੀ ਜਨਤਾ ਪਾਰਟੀ ਦਾ ਨਗਰ ਨਿਗਮ ਵੀ ਦੇਖਿਆ, ਤੁਸੀਂ ਕਾਂਗਰਸ ਦਾ ਨਗਰ ਨਿਗਮ ਵੀ ਦੇਖਿਆ, ਤੁਸੀਂ ਆਮ ਆਦਮੀ ਪਾਰਟੀ ਦਾ ਨਗਰ ਨਿਗਮ ਵੀ ਦੇਖਿਆ। ਮੈਂ ਇਹ ਦੱਸਾਂਗਾ ਕਿ ਜਦੋਂ ਮੈਂ ਮੇਅਰ ਸੀ 2007 ਤੋਂ 2012 ਤੱਕ, ਤੇ ਉਸ ਸਮੇਂ ਅਸੀਂ 1600 ਕਰੋੜ ਰੁਪਏ ਦੀ ਡਿਵੈਲਪਮੈਂਟ ਕਰਾਈ। ਲੋਕ ਯਾਦ ਕਰਦੇ ਨੇ ਕਿ ਅੱਜ ਮੋਦੀ ਜੀ ਨੇ 5 ਲੱਖ ਰੁਪਏ ਜਿਹੜੀ ਸਕੀਮ ਖੋਲ੍ਹੀ ਸਿਹਤ ਬੀਮਾ ਦੀ, ਉਹ ਵੀ ਇਹਨਾਂ ਨੇ ਬੰਦ ਕਰਤੀ। ਸਮਾਰਟ ਸਿਟੀ ਲਈ 900 ਕਰੋੜ ਤੋਂ ਵੱਧ ਕੇਂਦਰ ਸਰਕਾਰ ਨੇ ਦਿੱਤੇ ਨੇ। ਉਸ ਤੋਂ ਬਾਅਦ ਜੋ ਭਾਰਤੀ ਜਨਤਾ ਪਾਰਟੀ ਅੱਜ ਵਾਅਦਾ ਕਰਦੀ ਹੈ, ਭਾਰਤੀ ਜਨਤਾ ਪਾਰਟੀ ਦੀ ਕਥਨੀ ਕਰਨੀ ਇੱਕ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਗਰੰਟੀ ਹੈ। ਅਸੀਂ ਲੋਕ ਉਹਨਾਂ ਦੇ ਸਿਪਾਹੀ ਹਾਂ, ਉਹਨਾਂ ਦੇ ਨਾਂ ਦੇ ਉੱਤੇ ਅਸੀਂ ਗਰੰਟੀ ਲੈਂਦੇ ਹਾਂ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ ਮੈਟਰੋ ਲੈ ਕੇ ਆਵਾਂਗੇ, ਬੁਲੇਟ ਟ੍ਰੇਨ ਔਰ ਵੰਦੇ ਭਾਰਤ ਤੇ ਅਸੀਂ ਲੈ ਹੀ ਆਏ ਹਾਂ ਕਿ ਬੁਲੇਟ ਟ੍ਰੇਨ ਦਿੱਲੀ ਅੰਮ੍ਰਿਤਸਰ ਔਰ ਕਟੜਾ ਦੀ ਬੁਲੇਟ ਟ੍ਰੇਨ ਪਾਸ ਕਰਵਾਤੀ ਹੈ ਔਰ ਦਿੱਲੀ ਤੋਂ ਅੰਮ੍ਰਿਤਸਰ ਵੰਦੇ ਭਾਰਤ ਟ੍ਰੇਨ ਜਿਹੜੀ ਹੈ ਉਹ ਚੱਲ ਰਹੀ ਹੈ ਔਰ 40,000 ਕਰੋੜ ਦੇ ਨਾਲ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਬਣ ਰਿਹਾ ਹੈ ਕਿ ਜਿੱਥੇ 4 ਘੰਟੇ ਦੇ ਵਿੱਚ ਤੁਸੀਂ ਦਿੱਲੀ ਪਹੁੰਚ ਜਾਓਗੇ ਔਰ 1.5 ਘੰਟੇ ਦੇ ਵਿੱਚ ਤੁਸੀਂ ਕਟੜਾ ਪਹੁੰਚ ਜਾਓਗੇ। ਔਰ ਉਹਦੇ ਨਾਲ ਹੀ ਮੈਟਰੋ ਅੰਮ੍ਰਿਤਸਰ ਦੇ ਲਈ, ਕਿ ਅੰਮ੍ਰਿਤਸਰ ਦੀ ਟ੍ਰੈਫਿਕ ਦਾ ਬਹੁਤ ਮੁਸ਼ਕਲ ਹਾਲਾਤ ਬਣੇ ਨੇ, ਇਹਨਾਂ ਨੇ ਕੋਈ ਉਪਰਾਲਾ ਨਹੀਂ ਕੀਤਾ 7 ਸਾਲ ਕਾਂਗਰਸ ਔਰ ਆਮ ਆਦਮੀ ਪਾਰਟੀ ਨੇ। ਅਸੀਂ ਮੈਟਰੋ ਲਿਆਵਾਂਗੇ ਜਿਹਦੇ ਨਾਲ ਲੋਕਾਂ ਦਾ ਟ੍ਰੈਫਿਕ ਕੰਜੈਸ਼ਨ ਖਤਮ ਹੋਏਗਾ, ਲੋਕ ਮੈਟਰੋ 'ਚ ਸਫ਼ਰ ਕਰਨਗੇ ਔਰ ਅੰਮ੍ਰਿਤਸਰ ਜਿਹੜਾ ਹੈ ਟ੍ਰੈਫਿਕ ਕੰਜੈਸ਼ਨ ਜਿਹਨੂੰ ਕਹਿੰਦੇ ਆ, ਉਹ ਤੋਂ ਮੁਕਤ ਕਰਾਵਾਂਗੇ। ਉਸ ਤੋਂ ਬਾਅਦ ਗੁਮਟਾਲਾ ਬਾਈਪਾਸ ਤੇ ਸਾਲਾਂ ਤੋਂ ਨਾਲਾ ਹੈ, ਉਹ ਅਸੀਂ ਢੱਕਣਾ ਸ਼ੁਰੂ ਕੀਤਾ ਸੀ, ਇਹਨਾਂ ਨੇ ਬੰਦ ਕਰਤਾ। ਅੱਜ ਉਹ ਬਿਮਾਰੀਆਂ ਦਾ ਘਰ ਬਣਿਆ ਹੈ, ਜਿਹੜੇ ਲੋਕ ਉੱਥੇ ਰਹਿੰਦੇ ਨੇ ਉਹ ਬਿਮਾਰੀਆਂ ਦੇ ਸ਼ਿਕਾਰ ਨੇ। ਔਰ ਅਫਸੋਸ ਹੈ ਕਿ ਜਿਹੜੇ ਲੋਕਲ ਸਾਂਸਦ ਨੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਘਰ ਵੀ ਉੱਥੇ ਹੀ ਹੈ, ਪਰ ਉਹ ਵੀ ਆਪਣੇ 7 ਸਾਲ ਦੇ ਟੈਨਿਓਰ ਵਿੱਚ ਕੁਝ ਨਹੀਂ ਕਰ ਸਕੇ ਉਸ ਨਾਲੇ ਤੋਂ। ਉਹਨਾਂ ਦੀ ਆਪਣੀ ਸਰਕਾਰ ਸੀ, 5 ਸਾਲ ਕਾਂਗਰਸ ਦੀ ਸਰਕਾਰ ਰਹੀ, ਪਰ ਮੈਨੂੰ ਅਫਸੋਸ ਹੈ ਕਿ ਭਾਈ ਗੁਰਜੀਤ ਸਿੰਘ ਔਜਲਾ ਬੇਬਸ ਤਦ ਵੀ ਸੀ, ਬੇਬਸ ਅੱਜ ਵੀ ਨੇ। ਉਸ ਤੋਂ ਬਾਅਦ ਟੈਕਸਾਂ ਦਾ ਜਿੱਥੇ ਕਹਿੰਦੇ ਸੀ ਅਸੀਂ ਟੈਕਸ ਫ੍ਰੀ ਕਰਾਂਗੇ, ਅੱਜ ਇਹਨਾਂ ਨੇ ਕਿਸਾਨ ਜਿਹੜੇ ਨੇ ਉਹਨਾਂ ਦਾ ਕਿਹਾ ਸੀ ਕਰਜ਼ਾ ਮਾਫ ਕਰਾਂਗੇ, ਨਹੀਂ ਕੀਤਾ। ਅੱਜ ਇਹ ਕਹਿੰਦੇ ਸੀ ਬਿਜਲੀ ਦੇ ਰੇਟ ਘਟਾਵਾਂਗੇ, ਬਿਜਲੀ ਦੇ ਰੇਟ ਵਧਾ ਦਿੱਤੇ। ਅੱਜ ਇਹਨਾਂ ਨੇ ਜਿਹੜਾ ਲੋਨ ਲੈਂਦੇ ਆ, ਪਹਿਲੀ ਵਾਰੀ ਨਾਦਰਸ਼ਾਹੀ ਟੈਕਸ ਲਾਤਾ, ਕੋਈ ਵੀ ਲੋਨ ਲਏਗਾ ਉਹਦੇ ਤੇ ਸਰਕਾਰ ਟੈਕਸ ਲਏਗੀ, ਜਿਹੜਾ ਅੱਜ ਤੱਕ ਟੈਕਸ ਨਹੀਂ ਸੀ ਲੱਗਾ। ਉਹਦੇ ਨਾਲ ਹਰ ਤਰ੍ਹਾਂ ਦੇ ਨਵੇਂ ਟੈਕਸ ਲਾ ਕੇ ਲੋਕਾਂ ਨੂੰ ਲੁੱਟ ਲਿਆ ਔਰ ਲੱਖਾਂ ਕਰੋੜਾਂ ਰੁਪਏ ਨਾਲ ਕਰਜ਼ਾਈ ਬਣਾ ਦਿੱਤਾ ਹੈ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਉਸ ਤੋਂ ਬਾਅਦ ਅੱਜ ਅਸੀਂ ਤੁਹਾਡੇ ਨਾਲ ਵਾਅਦਾ ਕਰਨੇ ਆ ਕਿ ਅਸੀਂ ਵਰਲਡ ਕਲਾਸ ਏਅਰਪੋਰਟ ਤੇ ਬਣਾਤੀ ਹੈ। ਇਸ ਏਅਰਪੋਰਟ ਨੂੰ ਅਸੀਂ ਹੁਣ ਪ੍ਰਾਈਵੇਟਾਈਜ਼ ਕਰਨ ਜਾ ਰਹੇ ਹਾਂ। ਵੱਡਾ ਗਰੁੱਪ ਆ ਰਿਹਾ ਹੈ, ਜਿਹੜਾ ਕਿ ਛੇ ਏਅਰਪੋਰਟਾਂ ਪ੍ਰਾਈਵੇਟਾਈਜ਼ ਹੋ ਰਹੀ ਹੈ। ਜਿੰਨੀ ਏਅਰਪੋਰਟ ਹੁਣ ਬਣੀ ਹੋਈ ਹੈ, ਓਨੀ ਉਹ ਵੱਡੀ ਏਅਰਪੋਰਟ ਹੋਰ ਬਣੇਗੀ, ਉਹਦੇ ਨਾਲ ਜੁੜ ਜਾਏਗੀ। ਉਹ ਜੁੜਨ ਵਾਲਾ ਹੋਏਗਾ ਕਿ ਫਲਾਈਟਾਂ ਵੀ ਦੁਗਣੀਆਂ ਹੋ ਜਾਣਗੀਆਂ। ਦੁਨੀਆ ਦੇ ਹਰ ਕੋਨੇ ਨੂੰ ਅਸੀਂ ਫਲਾਈਟ ਦੇ ਨਾਲ ਗੁਰੂ ਨਗਰੀ ਅੰਮ੍ਰਿਤਸਰ ਸਾਹਿਬ ਨਾਲ ਜੋੜਾਂਗੇ। ਇੱਕ ਅਸੀਂ ਅੰਮ੍ਰਿਤਸਰ ਫਿਰੋਜ਼ਪੁਰ ਲਿੰਕ ਲਈ 300 ਕਰੋੜ ਰੁਪਇਆ ਜਾਰੀ ਕਰਵਾਇਆ ਕੇਂਦਰ ਸਰਕਾਰ ਤੋਂ। ਇੱਕ ਨਵਾਂ ਰਸਤਾ ਬਣਾਵਾਂਗੇ ਜਿਹਦੇ ਵਿੱਚ ਅੰਮ੍ਰਿਤਸਰ ਤੋਂ ਮੁੰਬਈ ਤੱਕ ਪੰਜ ਸਟੇਟਾਂ ਨੂੰ ਲਾਭ ਹੋਏਗਾ, ਪੰਜਾਬ ਨੂੰ ਲਾਭ ਹੋਏਗਾ, ਜੰਮੂ ਕਸ਼ਮੀਰ ਨੂੰ ਲਾਭ ਹੋਏਗਾ, ਹਿਮਾਚਲ ਨੂੰ ਲਾਭ ਹੋਏਗਾ, ਰਾਜਸਥਾਨ ਨੂੰ ਲਾਭ ਹੋਏਗਾ, ਮਹਾਰਾਸ਼ਟਰ ਨੂੰ ਲਾਭ ਹੋਏਗਾ, ਸੋ ਇਹ ਗੁਜਰਾਤ ਨੂੰ ਲਾਭ ਹੋਏਗਾ। ਸੋ ਇਹ ਅਸੀਂ ਵਾਅਦਾ ਕਰਨੇ ਆ। ਉਸ ਤੋਂ ਬਾਅਦ BRTS, bus rapid transport system, ਉਹ ਅਸੀਂ ਬਣਾਇਆ ਸੀ, ਇਹ ਉਹਨੂੰ ਚਲਾ ਹੀ ਨਹੀਂ ਸਕੇ। ਮਤਲਬ ਜੋ ਅਸੀਂ ਕੀਤਾ ਉਹਨੂੰ ਮੇਨਟੇਨ ਵੀ ਨਹੀਂ ਕਰ ਪਾ ਰਹੇ। ਇੰਨੀ ਨਾਕਾਮੀ ਹੈ ਦੋਨੋਂ ਸਰਕਾਰਾਂ ਦੀ। ਅੱਜ ਉਹ ਗਰੀਬਾਂ ਦੇ ਲਈ ਏਅਰ ਕੰਡੀਸ਼ਨ ਬੱਸਾਂ ਅਸੀਂ ਚਲਾਈਆਂ ਸੀ, ਉਹ ਇਹਨਾਂ ਨੇ ਬੰਦ ਕਰਵਾ ਦਿੱਤੀਆਂ, ਅਸੀਂ ਦੁਬਾਰਾ ਚਲਾਵਾਂਗੇ ਔਰ ਉਹ ਬੱਸਾਂ ਦੀ ਸਰਵਿਸ ਸਾਰੇ ਅੰਮ੍ਰਿਤਸਰ ਨਿਵਾਸੀਆਂ ਨੂੰ ਦੁਬਾਰਾ ਮਿਲੇਗੀ। ਉਸ ਤੋਂ ਬਾਅਦ ਟ੍ਰੈਫਿਕ ਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਟ੍ਰੈਫਿਕ ਦੇ ਲਈ ਅਸੀਂ ਫਲਾਈਓਵਰ ਬਣਾਵਾਂਗੇ, ਅਸੀਂ ਐਲੀਵੇਟਿਡ ਰੋਡ ਜਿੱਦਾਂ ਪਹਿਲੇ ਬਣਾਈਆਂ, ਐਲੀਵੇਟਿਡ ਰੋਡ ਬਣਾਵਾਂਗੇ, ਅਸੀਂ ਰੇਲਵੇ ਓਵਰਬ੍ਰਿਜ ਬਣਾਵਾਂਗੇ, ਅਸੀਂ ਰੇਲਵੇ ਅੰਡਰਬ੍ਰਿਜ ਬਣਾਵਾਂਗੇ, ਅਸੀਂ ਚੌਂਕ ਚੁਰਾਹੇ ਬਣਾਵਾਂਗੇ, ਜਿਹਦੇ ਨਾਲ ਟ੍ਰੈਫਿਕ ਤੋਂ ਲੋਕਾਂ ਨੂੰ ਛੁਟਕਾਰਾ ਮਿਲੇ ਅੰਮ੍ਰਿਤਸਰ ਦੇ। ਉਸ ਤੋਂ ਬਾਅਦ ਅੰਮ੍ਰਿਤਸਰ ਸਮਾਰਟ ਸਿਟੀ ਹੈ, ਅਸੀਂ ਪੂਰੀ ਚੌਕਸੀ ਰੱਖ ਕੇ ਇੱਕ ਇੱਕ ਪੈਸਾ ਸਮਾਰਟ ਸਿਟੀ ਦਾ ਲਵਾਵਾਂਗੇ। ਅੱਜ ਅਸੀਂ 80 ਕਰੋੜ ਦੇ ਨਾਲ ਅੰਮ੍ਰਿਤਸਰ ਵਿੱਚ CCTV ਕੈਮਰੇ ਕੇਂਦਰ ਸਰਕਾਰ ਵੱਲੋਂ ਲਵਾਏ ਨੇ, ਤਾਂ ਕਿ ਹਰ ਕੋਨੇ ਸੁਰੱਖਿਆ ਮਿਲੇ। ਜਿਹੜਾ ਅਪਰਾਧੀ ਹੈ, ਉਹ ਡਰਦਾ ਹੀ CCTV ਕੈਮਰੇ ਤੋਂ ਹੈ। ਤੋ ਇਹ ਪਹਿਲੀ ਵਾਰ ਇਤਿਹਾਸ ਵਿੱਚ ਹੋਇਆ ਕਿ high resolution, night vision, sophisticated latest technology CCTV camera ਉਹ ਅੰਮ੍ਰਿਤਸਰ ਹੀ ਲੱਗੇ ਨੇ 80 ਕਰੋੜ ਰੁਪਏ ਦੇ। ਅੰਮ੍ਰਿਤਸਰ ਦਾ ਕੋਈ ਕੋਨਾ ਐਸਾ ਨਹੀਂ ਰਹਿਣ ਦਿਆਂਗੇ ਜਿਹਦੇ CCTV camera ਨਾ ਹੋਏ। ਜਿਹੜਾ ਅਪਰਾਧੀ ਅਪਰਾਧ ਕਰੇਗਾ, ਤੁਰੰਤ ਪੁਲਿਸ ਜਿਹੜੀ ਹੈ ਉਹਨੂੰ ਦਬੋਚ ਲਏਗੀ। ਅਸੀਂ ਪੁਲਿਸ ਨੂੰ ਹੋਰ ਟੈਕਨੋਲੋਜੀ ਦੇ ਲਾਭ ਦਿਆਂਗੇ ਤਾਂ ਕਿ ਅਪਰਾਧ ਮੁਕਤ ਜਿਹੜਾ ਹੈ ਉਹ ਅੰਮ੍ਰਿਤਸਰ ਬਣਾ ਸਕੀਏ। ਸਾਡਾ ਪਹਿਲਾ ਟੀਚਾ ਭਾਰਤੀ ਜਨਤਾ ਪਾਰਟੀ ਦਾ ਨਰ ਸੇਵਾ ਨਾਰਾਇਣ ਸੇਵਾ। ਸਾਡੇ ਲਈ ਗੁਰੂ ਸਾਹਿਬ ਨੇ ਵੀ ਜੋ ਸਾਨੂੰ ਆਪਣੀ ਬਾਣੀ ਦੇ ਵਿੱਚ ਉਪਦੇਸ਼ ਦਿੱਤਾ ਹੈ ਕਿ ਰੱਬ ਇੱਥੇ ਹੀ ਹੈ, ਰੱਬ ਤਾਂ ਜਨਤਾ ਹੀ ਹੈ। ਜਨਤਾ ਦੀ ਸੇਵਾ ਕਰੋ ਤੇ ਰੱਬ ਦੀ ਸੇਵਾ ਹੁੰਦੀ ਹੈ। ਜੇ ਜਨਤਾ ਦੀ ਸੇਵਾ ਕਰੀਏ ਤਾਂ ਸਾਨੂੰ ਰੱਬ ਦਾ ਆਸ਼ੀਰਵਾਦ ਮਿਲਦਾ ਹੈ। ਗੁਰੂ ਨਾਨਕ ਸਾਹਿਬ ਨੇ ਵੀ ਕਿਹਾ, ਤੇ ਉਸ ਲਿਹਾਜ਼ ਨਾਲ ਅਸੀਂ ਉਦਾਂ ਹੀ ਕਰਾਂਗੇ। ਪ੍ਰਸ਼ਾਸਨ ਆਇਆ ਆਪਕੇ ਦੁਆਰ, ਅਫਸਰਾਂ ਨੂੰ ਲੋਕਾਂ ਦੇ ਦਰਵਾਜ਼ੇ ਤੱਕ ਪਹੁੰਚਾਵਾਂਗੇ, ਟੈਕਨੋਲੋਜੀ ਦਾ ਯੂਜ਼ ਕਰਾਂਗੇ, ਸੋਸ਼ਲ ਮੀਡੀਆ ਦਾ ਯੂਜ਼ ਕਰਾਂਗੇ, ਜਿਹਦੇ ਨਾਲ ਕਿਸੇ ਨੂੰ ਵੀ ਭਟਕਣਾ ਨਾ ਪਏ, ਹਰ ਸੁਵਿਧਾ ਘਰ ਬੈਠੇ ਹੀ ਮਿਲੇਗੀ। ਇਹ ਸਾਡਾ ਵਾਅਦਾ ਹੈ ਭਾਰਤੀ ਜਨਤਾ ਪਾਰਟੀ ਦਾ।